ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਔਰ ਬੜੀਆਂ ਖਬਰਾਂ ਕੇ ਵਿੱਚ ਜਿੱਥਾ ਯੋ ਕਹਿ ਲੋ ਅੰਮ੍ਰਿਤਪਾਲ ਕਹੈ ਖਾਲਿਸਤਾਨ ਕਾ ਸਮਰਥਕ ਨਹੀਂ, ਉਸਨੇ ਸੰਵਿਧਾਨ ਕੀ ਸਹੁੰ ਚੱਕੀ। ਯੋ ਬਾਤ ਅੰਮ੍ਰਿਤਪਾਲ ਕੀ ਬੀਬੀ ਕਹਿ ਰਹੀ ਵੀਰ। ਔਰ ਪੰਜਾਬ ਕੇ ਖਡੂਰ ਸਾਹਿਬ ਤੇ ਲੋਕ ਸਭਾ ਕੇ ਵਿੱਚ ਮਾ ਚੋਣ ਜਿੱਤਣ ਵਾਲਾ ਅੰਮ੍ਰਿਤਪਾਲ, ਇਸਨੇ ਸ਼ੁੱਕਰਵਾਰ ਵਾਲੇ ਦਿਨ ਵੀਰ ਯੋ ਕਹਿ ਲੋ ਵੀ ਸਹੁੰ ਚੱਕ ਸਮਾਗਮ ਜਿਹੜਾ ਹੋਇਆ, ਇਸਕੇ ਵਿੱਚ ਮੈਂ ਸਹੁੰ ਚੱਕੀ। ਔਰ ਇਸਕੀ ਵੀਰ ਨਾ ਤਾਂ ਕੋਈ ਫੋਟੋ ਨਾ ਕੋਈ ਵੀਡੀਓ ਆਣ ਦਈ ਬਾਹਰ। ਔਰ ਸਹੁੰ ਚੱਕਣ ਦੇ ਬਾਅਦ ਅੰਮ੍ਰਿਤਪਾਲ ਔਰ ਉਸਕੇ ਪਰਿਵਾਰ ਨੂੰ ਉਸਕੇ ਗੈਲ ਮੁਲਾਕਾਤ ਕਰਨੇ ਵਾਸਤਾ ਸਪੈਸ਼ਲ ਜਿੱਥਾ ਯੋ ਰੱਖੀਆਂ ਹੋਈਆਂ ਯੋ ਸ਼ਰਤਾਂ। ਔਰ ਅੰਮ੍ਰਿਤਪਾਲ ਔਰ ਇਸਕਾ ਯੋ ਇਸਕੀ ਬੀਬੀ ਔਰ ਇਸਕਾ ਡੈਡੀ ਔਰ ਚਾਚਾ ਯੋ ਪੰਜਾਹ ਮਿੰਟ ਤੱਕ ਅੰਮ੍ਰਿਤਪਾਲ ਨੂੰ ਮਿਲ ਕੇ ਆਏ। ਇਸ ਤੇ ਬਾਅਦ ਫਿਰ ਵੀਰ ਇਸ ਨੂੰ ਡਿਬਰੂਗੜ੍ਹ ਕੀ ਜੇਲ੍ਹ ਮਾ ਲੈ ਗਏ ਵੀਰ। ਔਰ ਯੋ ਕਹਿ ਲੋ ਵੀਰ ਇਸਕੇ ਬਾਅਦ ਅੰਮ੍ਰਿਤਪਾਲ ਕੀ ਬੀਬੀ ਬਲਵਿੰਦਰ ਕੌਰ ਨੇ ਮੀਡੀਆ ਗੈਲ ਗੱਲ ਕਰੀ ਔਰ ਕਹਾ ਅੰਮ੍ਰਿਤਪਾਲ ਖਾਲਿਸਤਾਨ ਸਮਰਥਕ ਨਹੀਂ ਗਾ, ਉਸਨੇ ਸੰਵਿਧਾਨ ਕੇ ਦਾਇਰੇ ਮੇਂ ਰਹਿ ਚੋਣ ਲੜੀ ਔਰ ਸੰਵਿਧਾਨ ਕੀ ਸਹੁੰ ਵੀ ਚੱਕੀ। ਔਰ ਇਸਕੇ ਗੈਲ ਅੰਮ੍ਰਿਤਪਾਲ ਕੀ ਯੋ ਮਾਤਾ ਖਡੂਰ ਸਾਹਿਬ ਤੇ ਔਰ ਉਸ ਸੰਗਤ ਦਾ ਧੰਨਵਾਦ ਕਰਿਆ ਵੀ ਵਾਹ ਜਿਨ੍ਹਾਂ ਨੇ ਵੀ ਅੰਮ੍ਰਿਤਪਾਲ ਨੂੰ ਤੁਰੰਤ ਰਿਹਾ ਕਰਨ ਵਾਸਤਾ ਵੀ ਜਿੱਥਾ ਅਪੀਲ ਕਰੀ ਬਈ ਲੋਕਾਂ ਨੂੰ ਅੰਮ੍ਰਿਤਪਾਲ ਤੇ ਕੋਈ ਖਤਰਾ ਨਹੀਂ ਗਾ, ਸਰਕਾਰ ਨੂੰ ਕਿਸ ਚੀਜ਼ ਦਾ ਖਤਰਾ, ਯੋ ਬਾਤਾਂ ਹੋਈਆਂ। ਔਰ ਇਸਕੇ ਗੈਲ ਗੈਲ ਵੀਰ ਅਗਲੀ ਜਿਹੜੀ ਬੜੀ ਖਬਰ ਨਿਕਲ ਕੇ ਆ ਰਹੀ ਵੀਰ, ਯੋ ਕਹ ਰਹੇ ਵੀਰ ਰਵਨੀਤ ਬਿੱਟੂ ਕੇ ਬਾਅਦ ਇਬ ਰਾਜੇ ਵੜਿੰਗ ਨੂੰ ਵੀ ਕਹਾ ਬਈ ਯੋ ਸਰਕਾਰੀ ਕੋਠੀ ਖਾਲੀ ਕਰਨੀ ਪਵੇਗੀ, ਇਹ ਜਿਹੜੀ ਸਰਕਾਰੀ ਕੋਠੀਆਂ ਬੈਠੇ ਵੀਰ। ਯੋ ਬੇਅੰਤ ਕਾ ਪੋਤਾ ਰਵਨੀਤ ਬਿੱਟੂ, ਯੋ ਲੁਧਿਆਣੇ ਦੇ ਮੌਜੂਦਾ ਐਮਪੀ ਰਾਜਾ ਵੜਿੰਗ ਨੂੰ ਵੀ ਇਬ ਕਹਿ ਰਹੇ ਵੀਰ ਸਰਕਾਰੀ ਕੋਠੀ ਖਾਲੀ ਕਰਨੀ ਪਵੇਗੀ। ਬਿੱਟੂ ਦੋ ਵਾਰ ਲੁਧਿਆਣੇ ਦੇ ਵਿੱਚ ਮੈਂ ਐਮਪੀ ਰਹਿ ਲਿਆ। ਇਹ ਸੁਰੱਖਿਆ ਕਾਰਨਾਂ ਕਰਕੇ ਦਿੱਲੀ ਕੇ ਗੈਲ ਚੰਡੀਗੜ੍ਹ ਲੁਧਿਆਣੇ ਕੇ ਵਿੱਚ ਮੈਂ ਵੀ ਸਰਕਾਰੀ ਕੋਠੀ ਮਿਲੀ ਵੀ ਥੀ, ਪਰ ਈਬ ਕਹਾ ਵੀ ਲੋਕ ਸਭਾ ਚੋਣਾਂ ਕੇ ਵਿੱਚ ਮਾ ਨਾਮਜ਼ਦਗੀ ਦਾਖਲ ਕਰਨ ਤੇ ਪਹਿਲਾਂ ਕਾ ਬਿੱਟੂ ਨੇ ਐਨ ਓ ਸੀ ਲੈਣ ਵਾਸਤੇ ਇਹੋ ਅਪਲਾਈ ਕਰਿਆ ਤਾ। ਔਰ ਯੋ ਗੱਲ ਸਾਹਮਣੇ ਆਈ ਵੀ ਬਿੱਟੂ ਰੋਜ਼ ਗਾਰਡਨ ਕੇ ਵਿੱਚ ਮਾ ਜਿਹੜਾ ਵੀ ਉੱਥਾ ਸਰਕਾਰੀ ਕੋਠੀ ਲੰਮੇ ਟਾਈਮ ਤੇ ਉੱਥਾ ਰਹਿ ਰਿਹਾ ਤਾ ਜੋ ਕੋਠੀ ਕੇ ਵਿੱਚ। ਔਰ ਉਸਨੇ ਕਹਾ ਨਗਰ ਨਿਗਮ ਜ਼ਿਲ੍ਹਾ ਪ੍ਰਸ਼ਾਸਨ ਨੂੰ ਯੋ ਕਹਾ ਵੀ ਅਲਰਟ ਨਹੀਂ ਕਰਿਆ ਤਾ। ਔਰ ਈਬ ਯੋਹੀ ਕੰਮ ਕਾਂਗਰਸ ਕੇ ਮੌਜੂਦਾ ਜਿਹੜਾ ਐਮਪੀ ਰਾਜਾ ਵੜਿੰਗ ਇਸਕੇ ਉੱਪਰ ਵੀ ਉਹੀ ਹੋ ਰਿਹਾ। ਵੀ ਸਰਕਾਰੀ ਕੋਠੀ ਇਸਕੀ ਲੁਧਿਆਣੇ ਮਾ ਤਾਂ ਨਹੀਂ ਹੈ ਪਰ ਚੰਡੀਗੜ੍ਹ ਮਾ ਹੈ ਵੀਰੇ। ਰਾਜੇ ਵੜਿੰਗ ਨੂੰ ਮਤਲਬ ਵਿਧਾਇਕ ਕੇ ਤਰਫ ਤੇ ਇਸ ਨੂੰ ਕੋਠੀ ਉਹ ਮਿਲੀ ਵੀ। ਇਬ ਰਾਜਾ ਵੜਿੰਗ ਨੂੰ ਐਮਪੀ ਬਣਨ ਤੇ ਬਾਅਦ ਯੋ ਅਹੁਦੇ ਪਦੇ ਅਸਤੀਫਾ ਦੇਣਾ ਪਿਆ। ਔਰ ਵਿਧਾਨ ਸਭਾ ਮਾ ਮਤਲਬ ਇਹ ਕਹਿ ਲਓ ਵੀ ਇਸ ਨੂੰ ਇਹ ਕੋਠੀ ਖਾਲੀ ਕਰਨੇ ਦਾ ਨੋਟਿਸ ਜਾਰੀ ਕਰਦੇ ਵੀ ਵੀ ਚੱਕੋ ਭਾਂਡੇ ਢੀਂਡੇ ਆਪਣੇ ਵੀਰ, ਕੋਠੀ ਕਰੋ ਖਾਲੀ। ਇਹ ਕੋਠੀ ਖਾਲੀ ਕਰਨੇ ਕੀ ਬਾਤ ਵੀ ਨਿਕਲ ਕਾ ਸਾਹਮਣੇ ਆ ਗਈ। ਔਰ ਇਹ ਦੇਖੋ ਵੀਰ ਇਸਕੇ ਵਿੱਚ ਮਾ ਵੀ ਕਿਆ ਰਿਜ਼ਲਟ ਨਿਕਲ ਕਾ ਆਵੇਗਾ। ਵਿਧਾਨ ਸਭਾ ਕੇ ਵਿੱਚ ਸਰਕਾਰੀ ਕੋਠੀ ਖਾਲੀ ਕਰਾਉਣੇ ਦਾ ਵਾਸਤਾ ਯੋ ਮਤਲਬ ਵੜਿੰਗ ਨੂੰ ਨੋਟਿਸ ਜਾਰੀ ਕਰ ਦਿਆ, ਨਿਯਮਾਂ ਦਾ ਹਵਾਲਾ ਵੀ ਦੇ ਦਿਆ।
ਮਾਰ ਕਹਿ ਰਹੇ ਵੀਰ ਵੀ ਜਦ ਕਿਸੇ ਵਿਧਾਇਕ ਕੀ ਵਿਧਾਇਕੀ ਖਤਮ ਹੋ ਜਾਏ, ਉਸਨੂੰ ਪੰਦਰਾਂ ਦਿਨ ਕੇ ਬਾਅਦ ਮਤਲਬ ਇਹ ਸਰਕਾਰੀ ਕੋਠੀ ਖਾਲੀ ਕਰਨੀ ਪਵਾ। ਵਿਧਾਇਕ ਨਾਮ ਮਾਤਰ ਕਿਰਾਏ ਮਤਲਬ ਪੰਦਰਾਂ ਦਿਨ ਕੇ ਵਿੱਚ ਮੈਂ ਸਰਕਾਰੀ ਕੋਠੀ ਰੱਖ ਸਕਾ, ਉਸ ਤੋਂ ਬਾਅਦ ਇੱਕ ਸੌ ਸੱਠ ਗੁਣਾ ਜੁਰਮਾਨਾ ਇਸ ਨੂੰ ਦੇਣਾ ਪਵੇ। ਮਤਲਬ ਇਹ ਇਹ ਰਾਜੇ ਵੇਲੇ ਨੂੰ ਭਾਂਡੇ ਭੂੰਡੇ ਇਕੱਠੇ ਕਰਨੇ ਪਵੇ ਉੱਥਾ ਵੀਰ, ਇਹ ਰਹਿ ਨਹੀਂ ਸਕਦਾ ਉੱਥਾ, ਇਸੀ ਦਾ ਜੋ ਚੱਕਰ ਪੈ ਰਿਹਾ। और उधर ये पीएम मोदी ने कहा भी मैं कह रहा कहा भी मैं तेरी मम्मी के हੱਥ का बनाया हुआ चूरमा खाना। ये प्रधानमंत्री मोदी नीरज चोपड़े ਨੂੰ ਕਹਿ ਰਿਹਾ ਵੀਰ। ਇਹ ਤੁਹਾਨੂੰ ਪਤਾ ਵੀ ਓਲੰਪਿਕ ਮੈਂ ਜਾ ਰਹੇ ਖੇਡਣ ਵਾਸਤੇ ਪੈਰਿਸ, ਉੱਥਾ ਜਾ ਰਹੇ ਭਾਰਤੀ ਮੂਲ ਦੇ ਖਿਲਾੜੀ ਯਾਰ। ਪ੍ਰਧਾਨ ਮੰਤਰੀ ਨੇ ਇਹਨਾਂ ਗੈਲ ਗੱਲਬਾਤ ਕਰੀ ਵੀਡੀਓ ਕਾਨਫਰੈਂਸਿੰਗ ਮਾ। ਇਹ ਪ੍ਰਧਾਨ ਮੰਤਰੀ ਇਹ ਜੈਵਲਿਨ ਥਰੋ ਕਰਾ ਨੀਰਜ ਚੋਪੜਾ, ਇਹ ਜਿਹੜਾ ਇਹ ਲੰਬਾ ਸਾਰਾ ਸਰੀਆ ਚੱਲ ਭੱਜ ਕਾ ਗਿਰਾਂ ਦੂਰ ਜਾ ਕਾ। ਇਹ ਨੀਰਜ ਚੋਪੜਾ ਉੱਥਾ ਕਹਿ ਰਹਾ ਕਹਾ ਵੀਰ ਮੈਂ ਇਹ ਜਾਵਾਂਗਾ ਉੱਥਾ ਓਲੰਪਿਕ ਮਾ, ਉੱਥੇ ਤੇ ਮੁੜ ਕੇ ਆਵਾਂਗਾ ਜਦ ਕਹਾ ਫੇਰ ਚੂਰਮਾ ਖਵਾਵਾਂਗਾ ਤੈਨੂੰ। ਆ ਪ੍ਰਧਾਨ ਮੰਤਰੀ ਆਪਣੇ ਰਿਹਾਇਸ਼ ਪਰ ਭਾਰਤੀ ਦਲ ਕੇ ਗੈਲ ਇਸਨੇ ਮਤਲਬ ਗੱਲਬਾਤ ਕਰੀ ਔਰ ਓਲੰਪਿਕ ਤੇ ਤਗਮਾ ਇਹ ਜੇਤੂ ਜਿਹੜੀ ਬੀਪੀ ਸਿੱਧੂ ਔਰ ਹੋਰ ਕਾਫੀ ਖਿਲਾੜੀ ਉੱਥਾ ਵੀ ਇਹਨਾਂ ਗੱਲ ਗੱਲ ਗੁੱਲ ਕਰੀ ਯਾਰ। ਫਿਰ ਮੋਦੀ ਕਰਾਂਗਾ ਚੂਰਮਾ ਖਾਣਾ ਕਹਾ ਤੇਰੀ ਬੀਬੀ ਦਾ ਹੱਥ ਕਾ। ਔਰ ਬਾ ਕਹ ਰਹੇ ਕੋਈ ਬਾਤ ਨਹੀਂ, ਕਹਾ ਲੈ ਕੇ ਆਵੇਂ ਘਰ ਤੇ ਬਣਾਗਾ। ਯੂ ਤੋਂ ਕਹਾ ਜਾ ਰਹੇ ਆਪਾਂ ਪੈਰਿਸ। ਨੀਰਜ ਕਹਿ ਰਿਹਾ ਕਹਾ ਵੀ ਉੱਥੇ ਤੇ ਮੁੜ ਕੇ ਆਵੇਂਗਾ ਦੇਸੀ ਘਿਓ ਗੈਲ ਕਾ ਬਣਾਗਾ ਚੂਰਮਾ, ਯੋ ਕਹਾ ਵੀ ਫੇਰ ਤੁਹਾਨੂੰ ਖਿਲਾਵੇਂਗਾ ਕਹਾ ਫੇਰ। ਔਰ ਯੋ ਗੱਲ ਵੀ ਇਸਕੇ ਗੈਲ ਗੈਲ ਯੋ ਕਹਾ ਵੀ ਕੁਸ਼ਤੀ ਵਾਲੇ, ਯੋ ਬੰਦੂਕ ਚਲਾਣੇ ਵਾਲਾ ਇੱਕ ਕੁਸ਼ਤੀ ਖੇਲਣੇ ਵਾਲੇ, ਯੋ ਕਾਫੀ ਬਾਕਸਿੰਗ ਖੇਲਣੇ ਵਾਲੇ, ਯੋ ਸਾਰੇ ਗਏ ਇਕੱਠੇ ਹੋਗਾ ਵੀਰ ਉੱਥਾ। ਔਰ ਇਸਕੇ ਗੈਲ ਗੈਲ ਪੁਲਿਸ ਨੇ ਯੋ ਫਤਿਹਗੜ੍ਹ ਕੇ ਵਿੱਚ ਵਾਦੇ ਦੋ ਬੰਦੇ ਕਰ ਲਏ, ਉਹ ਨਿਹੰਗ ਗ੍ਰਿਫਤਾਰ ਜਿਹੜੇ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਕੇ ਉੱਪਰ ਹਮਲਾ ਕਰਿਆ ਲੁਧਿਆਣੇ ਦੇ ਵਿੱਚ। ਦੋ ਨਿਹੰਗਾਂ ਨੇ ਇਹਨਾਂ ਨੂੰ ਚੱਕਿਆ ਪੁਲਿਸ ਵਾਲਿਆਂ ਨੇ, ਯੋ ਵੀਰ ਇੱਕ ਫਰਾਰ ਹੋ ਗਿਆ। ਇਹ ਪੁਲਿਸ ਕਾਨਫਰੰਸ ਹੋਈ ਉੱਥਾ ਵੀਰ, ਇਸਕੇ ਵਿੱਚ ਮੈਂ ਦੱਸਿਆ ਵੀ ਸ਼ੁੱਕਰਵਾਰ ਦੁਪਹਿਰੇ ਸ਼ਿਵ ਸੈਨਾ ਆਗੂ ਜਿਹੜਾ ਸੁਖਦੇਵ ਥਾਪਰ ਵੰਸ਼ਜ ਸੰਦੀਪ ਥਾਪਰ ਸੰਦੀਪ ਥਾਪਰ ਹਸਪਤਾਲ ਕੇ ਬਾਅਦ ਤਿੰਨ ਨਿਹੰਗਾਂ ਨੇ ਹਮਲਾ ਕਰਤਿਆ ਵੀਰ। ਉਸੀ ਸਕੂਟਰੀ ਘੇਰ ਕਰਾ ਉਹਨੂੰ ਤਲਵਾਰਾਂ ਮਾਰੀਆਂ ਉਸਕਾ। ਆ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਦਾ ਗਨਮੈਨ ਵੀ ਹੈ ਵੀਰ, ਉਸ ਪਰ ਰਿਵਾਲਵਰ ਵੀ ਥੀ, ਪਰ ਨਿਹੰਗਾਂ ਨੇ ਖੋਹ ਲਈ ਵੀਰ ਪਹਿਲੇ ਹੀ ਉਸਤੇ। ਅਰ ਯੋ ਗਨਮੈਨ ਉੱਥਾ ਇਹਨੂੰ ਬਚਾਣੇ ਵੀ ਇੱਕ ਸਾਈਡ ਮੈਂ ਖੜਾ ਹੋਈ, ਅਗਲੇ ਪਤਾ ਵੀ ਕਿਰਪਾਨਾਂ ਲਈ ਫਿਰ ਰਹੇ, ਕਿਆ ਪਤਾ ਘੁਮਾ ਦੇ ਕਿਰਪਾਨ ਕਿੱਧਰ ਨੂੰ। ਇਹ ਪਹਿਲਾਂ ਉੱਥਾ ਪਟਿਆਲੇ ਵੱਢਿਆ ਤਾਂ ਗੁੱਟ ਇੱਕ ਪੁਲਿਸ ਵਾਲੇ ਕਾ ਨਿਹੰਗਾਂ ਨੇ, ਉਸਨੂੰ ਪਤਾ ਹੋਣਾ ਵੀ। ਔਰ ਇਸ ਕਰ ਗੰਭੀਰ ਹਾਲਤ ਮੈਂ ਦੇਖ ਫਿਰ ਹਸਪਤਾਲ ਲੈ ਗਏ ਚੱਕਾ। ਫਿਰ ਸ਼ਿਵ ਸੈਨਾ ਨੇ ਕਰਤੀ ਸੜਕ ਜਾਮ, ਆ ਵੀ ਲੁਧਿਆਣੇ ਮੈਂ ਬੰਦ ਕरें ਜਿਹੜਾ ਜੇ ਨਾ ਬੰਦੇ ਫੜੇ ਵੇ। ਪੁਲਿਸ ਵਾਲੇ ਫਿਰ ਸਖਤਾਈ ਕਰਕੇ ਚੱਕ ਦੇ ਬੰਦੇ, ਫਿਰ ਇੰਨਾ ਕੁ ਚੱਕ ਦਾ ਅੰਦਰ ਵੀਰ। ਦੇਖੋ ਅੱਗਾ ਕਿਆ ਬਣੇ। ਔਰ ਇਸਕੇ ਗੈਲ ਗੈਲ ਵੀਰ ਯੋ ਕਹਿ ਲੋ ਵੀਰ ਯੋ ਪੰਜਾਬ ਕੀ ਸਿਆਸਤ ਕੇ ਵਿੱਚ ਨਵੇਂ ਜਿਹੜੇ ਹੇਰ ਫੇਰ ਦੇਖਣ ਨੂੰ ਮਿਲ ਰਹੇ। ਔਰ ਇਸਕੇ ਗੈਲ ਗੈਲ ਯੋ ਇੰਗਲੈਂਡ ਕੇ ਵਿੱਚ ਮੈਂ ਵੀਰ ਯੋ ਕਹਿ ਲੋ ਵੀ ਬਹੁਤ ਬੰਦੇ ਜਿੱਤ ਗਏ ਮਾਰੇ ਵਾਲੇ। ਇੰਗਲੈਂਡ ਮਾ ਤੋਂ ਵੀ ਕਹਾ ਵੀ ਆਪਣੇ ਬੰਦੇ ਕੀ ਇਤਨੇ ਕੀ ਸਰਕਾਰ ਬਣ ਗਈ ਵੀ ਤੁਹਾਨੂੰ ਕਿਆ ਦੱਸਾਂ।
ਔਰ ਇਸਕੇ ਗੈਲ ਕਰ ਯੋ ਵੀ ਯੋ ਕੈਨੇਡਾ ਦੇ ਵਿੱਚ ਵਾ ਜਿਹੜੇ ਉਹ ਮਤਲਬ ਰਿਫਿਊਜੀ ਕੇਸ ਲਾਮਾ, ਇਹ ਇਨਕੇ ਉੱਪਰ ਇੱਕ ਹੋਰ ਚੱਕਰ ਚੱਲ ਗਿਆ ਵੀਰ। ਕਾ ਵੀ ਇਹਨਾਂ ਨੂੰ ਨਾ ਉਹ ਜਿਹੜਾ ਮਾਰੇ ਉੱਥਾ ਇਮੀਗ੍ਰੇਸ਼ਨ ਮੰਤਰੀ ਉਹ ਕਰਾ ਕਾ ਵੀਰ ਇਹਨਾਂ ਨੂੰ ਨਾ ਕਾ ਉਹ ਬੰਦਿਆਂ ਨੂੰ ਕਾ ਹੋਟਲਾਂ 'ਮਾ ਰੱਖਣ ਕੀ ਜਗ੍ਹਾ ਕਾ ਹੋਟਲੇ ਖਰੀਦ ਰਹੇਗਾ ਆਪਾਂ। ਮਾਰਕ ਮਿਲਰ ਕਹਿ ਰਿਹਾ ਇਨਕਾ ਖਰਚਾ ਬਹੁਤ ਹੋ ਜਾਗਾ, ਹੋਟਲ 'ਮਾ ਰੱਖਣਾ ਪਵੇਗਾ ਇਹਨਾਂ ਨੂੰ। ਕਾ ਵੀ ਗਲੋਬਲ ਨਿਊਜ਼ ਗੱਲ ਇਹਨਾਂ ਨੇ ਕਰੀ ਗੱਲ, ਦੇਖੋ ਵੀ ਹੋਟਲ ਖਰੀਦੇਗਾ ਉਸਕੇ ਵਿੱਚ ਵਾਲੇ ਚੱਲ ਜਾ ਕੇ ਇਹਨਾਂ ਨੂੰ ਰੱਖेंगे। ਸੈਂਟਰਾਂ ਦਾ ਖਤਰਾ ਬਹੁਤ, ਖਰਚਾ ਬਹੁਤ ਪੈ ਰਿਹਾ, ਸ਼ੈਲਟਰ ਹੋਮਾ ਜਿਹੜੇ ਪੂਰਾ ਇਹਨਾਂ ਨੂੰ ਰੱਖਣਾ ਬਹੁਤ ਮਹਿੰਗਾ ਪੈ ਰਿਹਾ। ਇਹ ਦੇਖੋ ਕਿਆ ਬਣੇਗਾ ਵੀਰ। ਔਰ ਯੋ ਗੱਲ ਵੀ ਇਹਨਾਂ ਹੋਟਲਾਂ ਖਰਚਾ ਬਹੁਤ ਪੈ ਰਿਹਾ, ਇਸ ਕਰਕੇ ਨਾ ਜੋ ਇੰਟਰਨੈਸ਼ਨਲ ਹੋਟਲਾਂ ਕੇ ਪਾਸ ਕਮਰੇ ਲੈ ਕੇ ਆਏ ਹੋਏ ਇਹਨਾਂ ਨੂੰ ਵੀਰ। ਜਿਹੜੇ ਰਿਫਿਊਜੀ ਲਾਏ ਵੀਰ, ਰਿਫਿਊਜੀ ਨੂੰ ਹੋਟਲਾਂ ਮੈਂ ਰੱਖ ਰਹੇ ਵੀਰ, ਫ੍ਰੀ ਮੈਡੀਕਲ ਜੇ ਉਹ ਔਰ ਮਾਰੇ ਵਰਗਿਆਂ ਨੂੰ ਕਹਾ ਆਈਲੈਟਸ ਕਰ ਆਓ ਫੇਰ ਕਰਾਂਗੇ ਪੱਕਾ। ਜਿਹੜੇ ਵਰਕ ਪਰਮਿਟ ਫਿਰ ਗੇੜੇ ਖਾਂਦੇ ਇਹਨਾਂ ਨੂੰ ਪੱਕੇ ਨਹੀਂ ਕਰਦੇ ਵੀਰ, ਉਹਨਾਂ ਨੂੰ ਲੈ ਲਿਆ ਕਰ ਹੋਟਲਾਂ ਮੈਂ ਰੱਖ ਰਹੇ। ਦੱਸ ਸਮਝ ਮਾ ਨਹੀਂ ਆ ਰਹੀ ਹੋ ਕਿਆ ਰਿਹਾ, ਤਾਂ ਹੀ ਲੋਕ ਚੀਕਾਂ ਮਾਰ ਰਹੇ ਵੀਰ। ਚਲੋ ਗੱਲ ਲਾਡਾ ਡਿਸਕਸ਼ਨ ਦੇ ਪ੍ਰੋਗਰਾਮ ਜੀ, ਉਹ ਅੱਜ ਕੀ ਬੜੀ ਖਬਰ, ਹੋਰ ਖਬਰ ਇੱਥੇ ਹੀ ਚੱਲेंगे थारे यार। ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।